ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਆਰਿਓ, ਅੱਜ ਅਸੀਂ ਭਾਈ ਸਾਹਿਬ ਭਾਈ ਵੀਰ ਸਿੰਘ ਜੀ ਦੇ ਅਲੌਕਿਕ ਪ੍ਰਸੰਗ, ਜੋ ਕਿ Param Paras ਵਿੱਚ ਦਰਜ ਹਨ, ਆਪ ਜੀ ਨਾਲ ਸਾਂਝਾ ਕਰਨ ਜਾ ਰਹੇ ਹਾਂ। ਇਹਨਾਂ ਪ੍ਰਸੰਗਾਂ ਦੇ ਲੇਖਕ ਨੇ ਆਪਣਾ ਨਾਮ ਗੁਪਤ ਰੱਖਿਆ ਹੈ, ਸੋ ਆਓ ਪਿਆਰ ਨਾਲ ਸਰਵਨ ਕਰਨਾ ਜੀ। ਅੱਜ ਦਾ ਪ੍ਰਸੰਗ ਹੈ Dard Bhari Pukar। ਸ਼੍ਰੀ ਅਨੰਦਪੁਰ ਸਾਹਿਬ ਤੋਂ ਤਾਂ ਸਾਈਆਂ ਜੀ ਦੇ ਪ੍ਰੇਮ ਸੋਹਲੇ ਦੀ ਸੱਦ ਲੋਕਾਈ ਨੂੰ ਸਾਈਆਂ ਜੀ ਦੇ ਇਸ਼ਕ ਹਕੀਕੀ ਦੇ ਰੰਗ ਵਿੱਚ ਰੰਗ ਕੇ ਭਵਜਲੋਂ ਪਾਰ ਕਰਨ ਦੇ ਬਾਨੜੂ ਬੰਨ੍ਹ ਰਹੀ ਹੈ, ਪਰ ਉਧਰ ਮੁਗਲ ਸ਼ਾਸਕ ਔਰੰਗਜ਼ੇਬ ਔਰ ਅਖੌਤੀ ਇਸਲਾਮਿਕ ਕੱਟੜਪੰਥੀਆਂ ਦੇ ਜ਼ਹਿਰੀਲੇ ਗੱਠਜੋੜ ਦੇ ਰੂਪ ਵਿੱਚ ਹਿੰਦ ਦੇ ਉੱਪਰ ਅੱਤ ਦੇ ਕਸ਼ਟਾਂ ਦਾ ਉਹ ਕਹਿਰ ਭਰਿਆ ਸਮਾਂ ਵੀ ਆ ਢੁਕਿਆ, ਜਿਸ ਨੂੰ ਜੇਕਰ ਮੁਗਲ ਸ਼ਾਸਨ ਦੇ ਜ਼ੁਲਮਾਂ ਦਾ ਸਭ ਨਾਲੋਂ ਕਾਲਾ ਦੌਰ ਕਿਹਾ ਜਾਵੇ ਤਾਂ ਕੋਈ ਅਤਕਥਨੀ ਨਹੀਂ ਹੋਵੇਗੀ। ਇੱਥੇ ਇਸ ਭੁਲੇਖੇ ਨੂੰ ਵੀ ਜ਼ਰਾ ਦੂਰ ਕਰ ਲਈਏ ਕਿ ਇਹ ਜ਼ਾਲਮ ਔਰੰਗਜ਼ੇਬ ਇਸਲਾਮ ਦਾ ਕੋਈ ਰੱਖਿਅਕ ਸੀ। ਹਰਗਿਜ਼ ਨਹੀਂ। ਜੇ ਇਹ ਇਸਲਾਮ ਦਾ ਰੱਖਿਅਕ ਹੁੰਦਾ ਤਾਂ ਸਰਮਦ ਵਰਗੇ ਸੂਫੀ ਫਕੀਰ ਆਪਣੇ ਬਾਪ, ਆਪਣਿਆਂ ਭਰਾਵਾਂ, ਆਪਣੀ ਭੈਣ ਔਰ ਇੱਥੋਂ ਤੱਕ ਕਿ ਆਪਣੇ ਹੀ ਪੁੱਤਰ ਔਰ ਆਪਣੀ ਹੀ ਸ਼ਾਇਰਾ ਧੀ ਦਾ ਕਤਲ ਨਾ ਕਰਵਾਉਂਦਾ। ਇਹ ਸਭ ਤਾਂ ਮੁਸਲਮਾਨ ਸਨ। ਅਸਲ ਵਿੱਚ ਤਾਂ ਇਹ ਔਰੰਗਜ਼ੇਬ ਪਰਲੇ ਦਰਜੇ ਦਾ ਘਟੀਆ ਸਿਆਸਤਦਾਨ ਸੀ, ਜੋ ਕਿਸੇ ਵੀ ਕੀਮਤ ਤੇ ਆਪਣੀ ਰਾਜਸੀ ਨਸ਼ੇ, ਆਪਣੀ ਸ਼ਾਸਨ ਨੂੰ ਕਾਇਮ ਰੱਖਣਾ ਚਾਹੁੰਦਾ ਸੀ। ਸੱਚੇ ਇਸਲਾਮਿਕ ਮਾਰਗ ਨੂੰ ਪਹਿਚਾਨਣ ਵਾਲੇ ਇਹ ਚੰਗੀ ਤਰ੍ਹਾਂ ਜਾਣਦੇ ਹਨ ਕਿ ਹਕੀਕਤ ਵਿੱਚ ਉਸ ਵਕਤ ਸੱਚਾ ਇਸਲਾਮਿਕ ਰੰਗ ਕੇਵਲ ਕੁਝ ਸੂਫੀ ਫਕੀਰਾਂ ਦੀ ਬਦੌਲਤ ਹੀ ਬਚ ਸਕਿਆ ਸੀ। ਇਸ ਔਰੰਗਜ਼ੇਬ ਨੇ ਤਾਂ ਆਪਣੇ ਅੰਨ੍ਹੇ ਜ਼ੁਲਮਾਂ ਦੁਆਰਾ ਸੱਚੇ ਇਸਲਾਮਿਕ ਮਾਰਗ ਦੇ ਤਬੂਤ ਵਿੱਚ ਉਸੇ ਤਰ੍ਹਾਂ ਹੀ ਕਿੱਲਾਂ ਠੋਕੀਆਂ ਸਨ, ਜਿਸ ਤਰ੍ਹਾਂ ਅੱਜ ਕੱਲ੍ਹ ਆਪਣੇ ਬੇਇੰਤਹਾ ਜ਼ੁਲਮ ਦੁਆਰਾ ਇਸਲਾਮਿਕ ਸਟੇਟ ਵਰਗੀ ਅਖੌਤੀ ਇਸਲਾਮਿਕ ਜਥੇਬੰਦੀ ਠੋਕ ਰਹੀ ਹੈ। ਕਿਸੇ ਇਨਸਾਨ ਦੀ ਜ਼ਿੰਦਗੀ ਵਿੱਚ ਉਸ ਦੇ ਆਪਣੇ ਕੀਤੇ ਮਾੜੇ ਕਰਮ ਹੀ ਉਸ ਨੂੰ ਸਭ ਨਾਲੋਂ ਵੱਧ ਨਿਤਾਣਾ ਕਰਨ ਵਾਲੀ ਸ਼ੈ ਹਨ। ਔਰ ਇਹ ਔਰੰਗਜ਼ੇਬ ਵੀ ਆਪਣਿਆਂ ਦਾ ਹੀ ਕਤਲ ਕਰਵਾ ਕੇ ਔਰ ਮਾਨਵਤਾ ਤੇ ਅੱਤ ਦਾ ਜ਼ੁਲਮ ਢਾਹ ਕੇ ਅੰਦਰੋਂ ਖੋਖਲਾ ਹੋ ਚੁੱਕਾ ਸੀ। ਇਸ ਦੀਆਂ ਅਜਿਹੀਆਂ ਕਰਮ ਇਸ ਦੀਆਂ ਅਜਿਹੀਆਂ ਕਮਜ਼ੋਰੀਆਂ ਦਾ ਲਾਭ ਉਠਾ ਉਸ ਵਕਤ ਦੇ ਇਸਲਾਮਿਕ ਕੱਟੜਪੰਥੀਆਂ ਨੇ ਔਰੰਗਜ਼ੇਬ ਦੀਆਂ ਅੱਖਾਂ ਅੱਗੇ ਇਸ ਭਰਮ ਦੇ ਪਰਦੇ ਨੂੰ ਮਜ਼ਬੂਤੀ ਨਾਲ ਵਿਛਾ ਦਿੱਤਾ ਕਿ ਮੁਸਲਮਾਨਾਂ ਤੋਂ ਇਲਾਵਾ ਬਾਕੀ ਸਭ ਕਾਫਰ ਹਨ ਔਰ ਇਹਨਾਂ ਕਾਫਰਾਂ ਨੂੰ ਇਸਲਾਮ ਕਬੂਲ ਕਰਵਾਉਣ ਜਾਂ ਖਤਮ ਕਰ ਦੇਣ ਵਾਲੇ ਔਰ ਇਹਨਾਂ ਕਾਫਰਾਂ ਨੂੰ ਇਸਲਾਮ ਕਬੂਲ ਕਰਵਾਉਣ ਜਾਂ ਖਤਮ ਕਰ ਦੇਣ ਵਾਲੇ ਉੱਪਰ ਅੱਲਾ ਦਾ ਕਰਮ, ਅੱਲਾ ਦੀ ਖੁਸ਼ੀ ਯਕੀਨੀ ਹੈ। ਇਸ ਭਰਮ ਜਾਲ ਕਾਰਨ ਜਦ ਜ਼ਾਲਮ ਔਰੰਗਜ਼ੇਬ ਔਰ ਇਸਲਾਮਿਕ ਕੱਟੜਪੰਥੀਆਂ ਦਾ ਜ਼ਹਿਰੀਲਾ ਗੱਠਜੋੜ ਹੋਂਦ ਵਿੱਚ ਆਇਆ, ਤਾਂ ਇਹ ਮਾਨਵਤਾ ਦੇ ਇਤਿਹਾਸ ਦਾ ਸਭ ਨਾਲੋਂ ਕਾਲਾ ਦੌਰ ਹੋ ਨਿਬੜਿਆ। ਇਹਨਾਂ ਨੇ ਸਾਫ਼ ਐਲਾਨ ਕਰ ਦਿੱਤਾ, ਹੁਣ ਹਿੰਦ ਵਿੱਚ ਕੇਵਲ ਇੱਕੋ ਇੱਕ ਧਰਮ ਰਹੇਗਾ, ਇਸਲਾਮ। ਹਿੰਦ ਵਿੱਚ ਕੇਵਲ ਉਹ ਹੀ ਰਹਿ ਸਕਣਗੇ ਜੋ ਮੁਸਲਮਾਨ ਹੋ ਜਾਣਗੇ। ਸੋ ਜਾਂ ਤਾਂ ਇਸਲਾਮ ਕਬੂਲ ਕਰ ਲਵੋ ਜਾਂ ਫਿਰ ਲੁੱਟੇ ਕੁੱਟੇ, ਪੱਤ ਲੁਟਾਉਣ ਔਰ ਕਤਲ ਹੋ ਜਾਣ ਲਈ ਤਿਆਰ ਹੋ ਜਾਓ। ਇਹ ਐਲਾਨ ਸਿਰਫ ਐਲਾਨ ਹੀ ਨਹੀਂ ਸੀ, ਬਲਕਿ ਇਸ ਮਕਸਦ ਨੂੰ ਸਰ ਕਰਨ ਲਈ ਇੱਕ ਅਲੱਗ ਮਹਿਕਮਾ ਵੀ ਬਣਾਇਆ ਗਿਆ ਔਰ ਹਿੰਦ ਵਾਸੀਆਂ ਤੇ ਜ਼ੁਲਮ ਦਾ ਕਾਲਾ ਦੌਰ ਆਰੰਭ ਹੋ ਗਿਆ। ਹਰ ਪਾਸੇ ਇਸ ਐਲਾਨ ਨੂੰ ਅਮਲੀ ਜਾਮਾ ਪਹਿਨਾਉਣਾ ਸ਼ੁਰੂ ਕਰ ਦਿੱਤਾ ਗਿਆ। ਮੰਦਰ ਢੱਠਣੇ ਸ਼ੁਰੂ ਹੋ ਗਏ। ਮੁਸਲਮਾਨਾਂ ਤੋਂ ਛੁੱਟ ਬਾਕੀ ਸਭ ਤੇ ਜਜ਼ੀਆ ਨਾਮ ਦਾ ਟੈਕਸ ਲਗਾ ਕੇ ਮਾਇਕ ਰੂਪ ਵਿੱਚ ਹਿੰਦ ਵਾਸੀਆਂ ਨੂੰ ਕਮਜ਼ੋਰ ਕਰਨਾ ਸ਼ੁਰੂ ਕਰ ਦਿੱਤਾ ਗਿਆ। ਜਿਸ ਕੋਲ ਕੁਝ ਧਨ ਦੌਲਤ ਇਕੱਠੀ ਹੁੰਦੀ, ਉਸ ਨੂੰ ਲੁੱਟ ਲਿਆ ਜਾਂਦਾ। ਜਿਸ ਕੋਲ ਕੋਈ ਸੁੰਦਰ ਧੀ, ਭੈਣ, ਇਸਤਰੀ ਹੁੰਦੀ, ਉਸ ਨੂੰ ਖੱਸ ਲਿਆ ਜਾਂਦਾ ਔਰ ਆਪਣੇ ਮਹਿਲਾਂ ਦਾ ਸ਼ਿੰਗਾਰ ਬਣਾਇਆ ਜਾਂਦਾ। ਇਸ ਨਾਲੋਂ ਬਦਤਰ ਹਾਲਤ ਕਿਸੇ ਸਮਾਜ, ਕਿਸੇ ਕੌਮ ਦੀ ਕੀ ਹੋ ਸਕਦੀ ਹੈ ਕਿ ਆਪਣੀਆਂ ਹੀ ਧੀਆਂ ਭੈਣਾਂ ਦੀ ਪੱਤ ਆਪਣੀਆਂ ਹੀ ਅੱਖਾਂ ਅੱਗੇ ਰੁਲਦੀ ਦੇਖਣੀ ਪਵੇ। ਹਰ ਰੋਜ਼ ਮਣਾਂ ਮੂੰਹੀਂ ਜੰਝੂਆਂ ਨੂੰ ਹਿੰਦੂਆਂ ਦੇ ਗਲੇ ਵਿੱਚੋਂ ਲਹਾਇਆ ਜਾਂਦਾ ਔਰ ਉਹਨਾਂ ਨੂੰ ਜ਼ਬਰਦਸਤੀ ਮੁਸਲਮਾਨ ਬਣਨ ਲਈ ਮਜਬੂਰ ਕੀਤਾ ਜਾਂਦਾ। ਹਿੰਦੁਸਤਾਨ ਵਿੱਚ ਕਤਲੋ-ਗਾਰਤ ਦਾ ਉਹ ਖੂਨੀ ਦੌਰ ਸ਼ੁਰੂ ਹੋਇਆ, ਜਿਸ ਨੇ ਸਾਰੇ ਹਿੰਦ ਨੂੰ ਹਿਲਾ ਕੇ ਰੱਖ ਦਿੱਤਾ। ਉਸ ਵਕਤ ਕਸ਼ਮੀਰ ਦੇ ਵਿੱਚ ਹਿੰਦੂ ਪੰਡਿਤ ਭਾਰੀ ਤਾਦਾਦ ਵਿੱਚ ਰਹਿੰਦੇ ਸਨ, ਜੋ ਕਿ ਭਾਰੀ ਵਿਦਵਾਨ ਔਰ ਪੜ੍ਹੇ ਲਿਖੇ ਸਨ। ਇਸਲਾਮਿਕ ਕੱਟੜਪੰਥੀਆਂ ਦੀ ਇਹ ਸੋਚ ਸੀ ਕਿ ਜੇਕਰ ਵਿਦਵਾਨ ਕਸ਼ਮੀਰੀ ਪੰਡਿਤ ਇਸਲਾਮ ਕਬੂਲ ਕਰ ਲੈਣ, ਤਾਂ ਬਾਕੀ ਦੀ ਅਨਪੜ੍ਹ ਹਿੰਦੂ ਜਨਤਾ ਆਪਣੇ ਆਪ ਹੀ ਇਸਲਾਮ ਕਬੂਲ ਕਰ ਲਵੇਗੀ ਔਰ ਇਸ ਮਕਸਦ ਨੂੰ ਸਰ ਕਰਨ ਲਈ ਇਹਨਾਂ ਨੇ ਆਪਣਾ ਖਾਸ ਧਿਆਨ ਕਸ਼ਮੀਰ ਵੱਲ ਦਿੱਤਾ।
ਇਫਤਿਖਾਰ ਖਾਨ ਨੂੰ ਸ਼ੇਰ ਅਫਗਾਨ ਦਾ ਖਿਤਾਬ ਦੇ ਕੇ ਕਸ਼ਮੀਰ ਭੇਜਿਆ ਗਿਆ ਔਰ ਹਰ ਹੀਲਾ ਵਰਤ ਕੇ ਕਸ਼ਮੀਰੀ ਪੰਡਿਤਾਂ ਨੂੰ ਮੁਸਲਮਾਨ ਬਣਾਉਣ ਦੀ ਜ਼ਿੰਮੇਵਾਰੀ ਇਸ ਨੂੰ ਸੌਂਪੀ ਗਈ। ਇਸ ਨੇ ਉੱਥੇ ਪਹੁੰਚਦਿਆਂ ਹੀ ਪਹਿਲਾਂ ਲਾਲਚ ਦੇ ਕੇ ਔਰ ਫਿਰ ਅੱਤ ਦੇ ਜ਼ੁਲਮਾਂ ਦਾ ਦੌਰ ਸ਼ੁਰੂ ਕਰਕੇ ਕਸ਼ਮੀਰੀ ਪੰਡਿਤਾਂ ਦੇ ਜੰਜੂ ਲਹਾ ਉਹਨਾਂ ਨੂੰ ਜ਼ਬਰਦਸਤੀ ਮੁਸਲਮਾਨ ਬਣਾਉਣਾ ਸ਼ੁਰੂ ਕਰ ਦਿੱਤਾ। ਇਹਨਾਂ ਭੈੜੇ ਹਾਲਾਤਾਂ ਵਿੱਚੋਂ ਆਪਣੇ ਧਰਮ ਨੂੰ ਬਚਾਉਣ ਖਾਤਰ ਕੁਝ ਮੋਢੀ ਕਸ਼ਮੀਰੀ ਪੰਡਿਤ ਇਕੱਠੇ ਹੋ ਕੇ ਸ਼੍ਰੋਮਣੀ ਪੰਡਿਤ ਕਿਰਪਾ ਰਾਮ ਕੋਲ ਗਏ ਔਰ ਹਿੰਦੂ ਧਰਮ ਨੂੰ ਬਚਾਉਣ ਦਾ ਉਪਰਾਲਾ ਕਰਨ ਦੀ ਦੁਹਾਈ ਦਿੱਤੀ। ਇਹ ਪੰਡਿਤ ਕਿਰਪਾ ਰਾਮ ਅੱਤ ਦਾ ਵਿਦਵਾਨ ਔਰ ਦੂਰ ਦ੍ਰਿਸ਼ਟੀ ਰੱਖਣ ਵਾਲਾ ਇੱਕ ਚੰਗਾ ਇਨਸਾਨ ਸੀ ਔਰ ਇਸ ਨੂੰ ਇੱਕ ਸੁਭਾਗ ਅਵਸਰ ਸਾਹਿਬਜ਼ਾਦੇ ਗੋਬਿੰਦ ਨੂੰ ਸਿੱਖਿਆ ਦੇਣ ਖਾਤਰ ਸ਼੍ਰੀ ਆਨੰਦਪੁਰ ਸਾਹਿਬ ਵਿਖੇ ਰਹਿਣ ਦਾ ਵੀ ਮਿਲ ਚੁੱਕਾ ਸੀ। ਇਹ ਗੁਰੂ ਨਾਨਕ ਦੇ ਘਰ ਦੀ ਭੈ ਕਾਹੂ ਕੋ ਦੇਤ ਨਹਿ ਕਮਾਲ ਦੀ ਨਿਰਭੈਤਾ ਪੈਦਾ ਕਰਨ ਵਾਲੀ ਜੀਵਨ ਜੁਗਤ ਨੂੰ ਆਪਣੀਆਂ ਅੱਖਾਂ ਨਾਲ ਤੱਕ ਚੁੱਕਾ ਸੀ ਔਰ ਉਸ ਦਾ ਕਾਇਲ ਹੋ ਚੁੱਕਾ ਸੀ। ਇਸ ਨੂੰ ਚੰਗੀ ਤਰ੍ਹਾਂ ਪਤਾ ਸੀ ਕਿ ਸਾਰੇ ਹਿੰਦ ਵਿੱਚ ਜ਼ੁਲਮਾਂ ਦੇ ਇਸ ਕਾਲੇ ਦੌਰ ਦੇ ਦੌਰਾਨ ਕੇਵਲ ਗੁਰੂ ਨਾਨਕ ਦਾ ਹੀ ਘਰ ਹੈ ਜੋ ਅਣਖ ਭਰਪੂਰ ਨਿਰਭੈਤਾ ਵਾਲਾ ਜੀਵਨ ਜੀ ਰਿਹਾ ਹੈ ਔਰ ਜਗਤ ਜੀਵਾਂ ਨੂੰ ਅਜਿਹਾ ਜੀਵਨ ਜਿਉਣਾ ਸਿਖਾ ਰਿਹਾ ਹੈ। ਸੋ ਇਹ ਪੱਕ ਹੈ ਕਿ ਇਸ ਕਰੜੇ ਸਮੇਂ ਦੌਰਾਨ ਜੇ ਕੋਈ ਧਰਮ ਦੀ ਰੱਖਿਆ ਕਰ ਸਕਦਾ ਹੈ ਤਾਂ ਉਹ ਕੇਵਲ ਤੇ ਕੇਵਲ ਗੁਰੂ ਨਾਨਕ ਦਾ ਘਰ ਹੀ ਹੈ। ਸੋ ਇਹ ਨਿਮਰਤਾ ਸਹਿਤ ਕਸ਼ਮੀਰੀ ਪੰਡਿਤਾਂ ਨੂੰ ਕਹਿਣ ਲੱਗਾ, ਸਾਥੀਓ, ਸੱਚਮੁੱਚ ਹੀ ਹਿੰਦ ਵਾਸੀਆਂ ਲਈ ਇਹ ਅੱਤ ਦਾ ਭਿਆਨਕ ਦੌਰ ਹੈ। ਇੱਕ ਕਸ਼ਮੀਰੀ ਪੰਡਿਤ: ਇਸੇ ਲਈ ਮਹਾਰਾਜ ਜੀ, ਅਸੀਂ ਆਪ ਜੀ ਕੋਲ ਆਏ ਹਾਂ ਕਿ ਆਪ ਜੀ ਸ਼੍ਰੋਮਣੀ ਪੰਡਿਤ ਹੋ, ਸਾਡੇ ਵਡੇਰੇ ਹੋ। ਆਪ ਜੀ ਹੀ ਕੋਈ ਉਪਰਾਲਾ ਦੱਸੋ ਕਿਵੇਂ ਸਾਡਾ ਧਰਮ ਬਚੇ। ਕਿਰਪਾ ਰਾਮ: ਮਿੱਤਰੋ, ਸਾਫ਼ ਤੇ ਸਿੱਧੀ ਪੱਧਰੀ ਜਿਹੀ ਗੱਲ ਤਾਂ ਇਹ ਹੈ ਕਿ ਪੂਰੇ ਹਿੰਦ ਵਿੱਚ ਇਸ ਵਕਤ ਕੋਈ ਵੀ ਅਜਿਹਾ ਨਹੀਂ ਹੈ ਜੋ ਜ਼ੁਲਮ ਦੇ ਇਸ ਤੂਫਾਨ ਦਾ ਟਾਕਰਾ ਕਰਕੇ ਸਾਡੇ ਧਰਮ ਨੂੰ ਬਚਾ ਸਕੇ। ਦੂਜਾ ਕਸ਼ਮੀਰੀ ਪੰਡਿਤ: ਮਹਾਰਾਜ ਜੀ, ਆਪ ਜੀ ਕੋਲ ਤਾਂ ਬਹੁਤ ਆਸ ਧਾਰ ਕੇ ਆਏ ਹਾਂ, ਕੀ ਇੱਥੋਂ ਵੀ ਸਾਡੇ ਪੱਲੇ ਨਿਰਾਸ਼ਾ ਹੀ ਪਏਗੀ? ਕਿਰਪਾ ਰਾਮ: ਨਹੀਂ, ਮੈਂ ਤਾਂ ਸਰਸਰੇ ਜਿਹੇ ਬਾਕੀ ਦੇਸ਼ ਦੇ ਹਾਲਾਤ ਹੀ ਆਪ ਜੀ ਨਾਲ ਸਾਂਝੇ ਕੀਤੇ ਹਨ। ਪਰ ਅੱਤ ਦੇ ਜ਼ੁਲਮਾਂ ਦੇ ਇਸ ਭਿਆਨਕ ਸਮੇਂ ਵਿੱਚ ਵੀ ਇੱਕ ਟਿਕਾਣਾ ਅਜਿਹਾ ਹੈ ਜਿੱਥੇ ਮਨ ਆਸ ਧਾਰਦਾ ਹੈ। ਆਸ ਦੀ ਇੱਕ ਸੋਹਣੀ ਕਿਰਨ ਜਿੱਥੇ ਫੁੱਟਦੀ ਨਜ਼ਰੀਂ ਆਉਂਦੀ ਹੈ।
ਧਰਮ ਦੀ ਰੱਖਿਆ ਹੁੰਦੀ ਜਿੱਥੋਂ ਦਿਖਦੀ ਹੈ, ਧੀਆਂ ਭੈਣਾਂ ਦੀ ਰੁਲ ਰਹੀ ਪੱਤ ਜਿੱਥੋਂ ਬਚਦੀ ਨਜ਼ਰੀ ਆਉਂਦੀ ਹੈ। ਇਹ ਕਹਿੰਦੇ ਕਹਿੰਦੇ ਕਿਰਪਾ ਰਾਮ ਦੇ ਨੈਣ ਬੰਦ ਹੋ ਗਏ ਔਰ ਉਹਨਾਂ ਵਿੱਚੋਂ ਦਿਲ ਦਾ ਦਰਦ ਨੀਰ ਦੇ ਰੂਪ ਵਿੱਚ ਵਹਿ ਤੁਰਿਆ। ਇਹ ਦੇਖ ਸਭ ਦੇ ਦਿਲ ਭਰ ਆਏ, ਸਭ ਅੱਖਾਂ ਨਮ ਹੋ ਗਈਆਂ। ਕੁਝ ਸਮੇਂ ਬਾਅਦ ਜਦ ਕਿਰਪਾ ਰਾਮ ਨੇ ਨੈਣ ਖੋਲ੍ਹੇ ਤਾਂ ਇੱਕ ਹੋਰ ਕਸ਼ਮੀਰੀ ਪੰਡਿਤ ਉਤਸੁਕਤਾ ਨਾਲ ਪੁੱਛਣ ਲੱਗਾ, ਮਹਾਰਾਜ ਜੀ, ਕਿਹੜਾ ਹੈ ਉਹ ਸੁਭਾਗ ਟਿਕਾਣਾ ਜੋ ਇਸ ਕਲਯੁਗ ਦੇ ਸਮੇਂ ਅੰਦਰ ਵੀ ਧਰਮ ਦੀ ਰੱਖਿਆ ਕਰ ਸਕਦਾ ਹੈ? ਕਿਰਪਾ ਰਾਮ: ਜਿੱਥੋਂ ਸੱਚੇ ਧਰਮ ਦੀਆਂ ਕਿਰਨਾਂ ਫੁੱਟ ਨਿਤ ਜਗਤ ਜੀਵਾਂ ਦੇ ਹਿਰਦਿਆਂ ਵਿੱਚ ਸਾਈਂ ਇਸ਼ਕ ਦੀਆਂ ਝਰਨਾਟਾਂ ਛੇੜ ਅਣਖ ਭਰਪੂਰ ਜੀਵਨ ਜੁਗਤ ਸਿਖਾ ਰਹੀਆਂ ਹਨ। ਪਹਿਲਾ ਕਸ਼ਮੀਰੀ ਪੰਡਿਤ: ਮਹਾਰਾਜ ਜੀ, ਅਸਾਂ ਮੂਰਖਾਂ ਨੂੰ ਕੋਈ ਸਪਸ਼ਟ ਇਸ਼ਾਰਾ ਬਖਸ਼ ਦਿਓ। ਇਹ ਸੁਣਿਆ ਤਾਂ ਕਿਰਪਾ ਰਾਮ ਦੇ ਨੈਣ ਫੇਰ ਮੁੰਦ ਗਏ ਔਰ ਜ਼ੁਬਾਂ ਚੋਂ ਇੱਕ ਪਿਆਰ ਭਰੀ ਮਿੱਠੀ ਜਿਹੀ ਸੱਦ ਨਿਕਲੀ, ਧੰਨ ਗੁਰੂ ਨਾਨਕ। ਇਹ ਸੱਦ ਸੁਣ ਕੇ ਸਭ ਦੇ ਮਨ ਨੂੰ ਕੁਝ ਕੁਝ ਹੋਇਆ। ਕੋਈ ਠੰਡੀ ਜਿਹੀ ਲਹਿਰ ਅੰਦਰ ਫਿਰੀ, ਕੋਈ ਆਸ ਜਿਹੀ ਜਾਗੀ ਤੇ ਧਿਆਨ ਸਾਰੇ ਦਾ ਸਾਰਾ ਗੁਰੂ ਨਾਨਕ ਦੇ ਘਰ ਵੱਲ ਹੋ ਗਿਆ। ਤੀਜਾ ਕਸ਼ਮੀਰੀ ਪੰਡਿਤ: ਮਹਾਰਾਜ ਜੀ, ਕਿੱਥੇ ਕੁ ਟਿਕਾਣਾ ਹੈ ਅੱਜ ਕੱਲ੍ਹ ਇਹਨਾਂ ਦਾ ਔਰ ਕਦੋਂ ਚੱਲਣਾ ਹੈ ਉਹਨਾਂ ਅੱਗੇ ਪੁਕਾਰ ਕਰਨ? ਕਿਰਪਾ ਰਾਮ: ਹਿਮਾਲਿਆ ਦੇ ਪੈਰਾਂ ਵਿੱਚ ਸਤਲੁਜ ਦੇ ਲਾਗੇ ਇੱਕ ਨਵਾਂ ਨਗਰ ਵਸਾਇਆ ਨੇ, ਸ਼੍ਰੀ ਅਨੰਦਪੁਰ ਸਾਹਿਬ। ਨੌਵੇਂ ਗੁਰੂ ਨਾਨਕ ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਉਥੋਂ ਹੀ ਲੋਕਾਈ ਨੂੰ ਭਵਜਲੋਂ ਪਾਰ ਕਰ ਰਹੇ ਹਨ। ਬਾਕੀ ਰਿਹਾ ਕਦੋਂ ਚੱਲਣਾ ਹੈ, ਤਾਂ ਮੇਰਾ ਖਿਆਲ ਹੈ ਕਿ ਗਵਾਉਣ ਲਈ ਸਾਡੇ ਕੋਲੋਂ ਹੁਣ ਇੱਕ ਪਲ ਵੀ ਨਹੀਂ ਹੈ। ਸੋ ਤਿਆਰੀ ਤਾਂ ਹੁਣੇ ਹੀ ਆਰੰਭ ਕਰ ਦਈਏ ਤੇ ਕੱਲ੍ਹ ਤੜਕਸਾਰ ਚੁੱਪ ਚੁਪੀਤੇ ਹੀ ਨਿਕਲ ਪਈਏ। ਸ਼੍ਰੀ ਅਨੰਦਪੁਰ ਸਾਹਿਬ ਜੀ ਦੀ ਪਾਵਨ ਧਰਤੀ ਉੱਪਰ ਗੁਰਬਾਣੀ ਕੀਰਤਨ ਦਾ ਦੀਵਾਨ ਸਜ ਰਿਹਾ ਹੈ। ਸਾਈਆਂ ਜੀ ਦੇ ਪ੍ਰੇਮ ਸੋਹਿਲੇ ਗਾਏ ਜਾ ਰਹੇ ਹਨ। ਸ਼੍ਰੀ ਗੁਰੂ ਤੇਗ ਬਹਾਦਰ ਜੀ ਅਰ ਸੰਗਤ ਦੀਵਾਨ ਵਿੱਚ ਟਿਕੀ ਹੋਈ ਸਾਈਆਂ ਜੀ ਦੇ ਮੇਲ ਦਾ ਆਨੰਦ ਮਾਣ ਰਹੀ ਹੈ। ਬੜਾ ਹੀ ਠੰਡਾ, ਸ਼ਾਂਤ ਔਰ ਟਿਕਿਆ ਹੋਇਆ ਮਾਹੌਲ ਹੈ। ਸ਼ਬਦ ਗਾਇਆ ਜਾ ਰਿਹਾ ਹੈ, ਹਰ ਪ੍ਰੇਮ ਭਗਤ ਜਨ ਬੇਧਿਆ, ਸੇ ਆਨ ਕਤ ਜਾਹੀ, ਮੀਨ ਵਿਛੋਹਾ ਨਾ ਸਹੈ, ਜਲ ਬਿਨ ਮਰ ਪਾਹੀ। ਹਰ ਬਿਨ ਕਿਉ ਰਹੀਐ, ਦੂਖ ਕਿਨ ਸਹੀਐ, ਚਾਤ੍ਰਿਕ ਬੂੰਦ ਪਿਆਸਿਆ। ਕਬ ਰੈਨ ਬਿਹਾਵੈ, ਚਕਵੀ ਸੁਖ ਪਾਵੈ, ਸੂਰਜ ਕਿਰਨ ਪਰਗਾਸਿਆ।
ਹਰ ਦਰਸ ਮਨ ਲਾਗਾ, ਦਿਨਸ ਸੁਭਾਗਾ, ਅਨਦਿਨ ਹਰ ਗੁਣ ਗਾਹੀ। ਨਾਨਕ ਦਾਸ ਕਹੈ ਬੇਨੰਤੀ, ਕਤ ਹਰ ਬਿਨ ਪ੍ਰਾਣ ਟਿਕਾਹੀ। ਇਹ ਸ਼ਬਦ ਅਜੇ ਆਪਣਾ ਆਨੰਦ ਬਿਖੇਰ ਹੀ ਰਿਹਾ ਸੀ ਕਿ ਦੀਵਾਨ ਵਿੱਚ ਕਸ਼ਮੀਰੀ ਪੰਡਿਤ ਪਹੁੰਚ ਗਏ ਔਰ ਅਦਬ ਨਾਲ ਨਮਸਕਾਰ ਕਰਕੇ ਸੰਗਤ ਵਿੱਚ ਬੈਠ ਗਏ। ਸਨਮੁਖ ਹੋ ਰਹੇ ਸਤਿਗੁਰ ਜੀ ਦੇ ਇਲਾਹੀ ਦੀਦਾਰੇ, ਦੀਵਾਨ ਦਾ ਸ਼ਾਂਤ ਔਰ ਟਿਕਿਆ ਹੋਇਆ ਮਾਹੌਲ, ਮਿੱਠੀ ਆਵਾਜ਼ ਵਿੱਚ ਗਾਏ ਜਾ ਰਹੇ ਸਾਈਆਂ ਜੀ ਦੇ ਇਸ਼ਕ ਹਕੀਕੀ ਵਿੱਚ ਪਰੋ ਲੈਣ ਵਾਲੇ ਸੋਹਿਲੇ, ਇਹਨਾਂ ਸਭ ਨੇ ਕਸ਼ਮੀਰੀ ਪੰਡਿਤਾਂ ਨੂੰ ਕੀਲ ਕੇ ਰੱਖ ਦਿੱਤਾ। ਮਨ ਇੱਕਦਮ ਇਸ ਤਰ੍ਹਾਂ ਠਠੰਬਰ ਹੋ ਗਏ ਜਿਵੇਂ ਤਪਦੇ ਰੇਗਿਸਤਾਨ ਵਿੱਚ ਕਿਸੇ ਬਰਫ਼ ਦੇ ਘਰ ਨੂੰ ਆ ਛੂਹੇ ਹਨ। ਇਸ ਤਰ੍ਹਾਂ ਮਹਿਸੂਸ ਹੋਵੇ ਜਿਵੇਂ ਕਿਸੇ ਨੇ ਨਰਕ ਦੇ ਬਲਦੇ ਭਾਂਬੜਾਂ ਵਿੱਚੋਂ ਚੱਕ ਕੇ ਇੱਕਦਮ ਹੀ ਬੈਕੁੰਠ ਵਿੱਚ ਪਹੁੰਚਾ ਦਿੱਤਾ ਹੋਵੇ। ਇਸ ਤਰ੍ਹਾਂ ਦੇ ਇਲਾਹੀ ਮਾਹੌਲ ਵਿੱਚ ਟਿਕ ਕੇ ਸੁਰਤ ਨੇ ਕੁਝ ਤਾਕਤ ਫੜੀ ਔਰ ਦੀਵਾਨ ਦੀ ਸਮਾਪਤੀ ਤੋਂ ਬਾਅਦ ਪੰਡਿਤ ਕਿਰਪਾ ਰਾਮ ਦੀ ਅਗਵਾਈ ਵਿੱਚ ਇਹ ਗਲ ਵਿੱਚ ਪੱਲਾ ਪਾ ਔਰ ਸੀਸ ਨਿਵਾ ਸਤਿਗੁਰ ਜੀ ਦੇ ਸਨਮੁਖ ਜਾ ਖੜ੍ਹੇ ਹੋਏ। ਸਤਿਗੁਰ ਜੀ: ਆਓ ਕਿਰਪਾ ਰਾਮ ਜੀ, ਆਪ ਸਭ ਦਾ ਗੁਰੂ ਨਾਨਕ ਦੇ ਘਰ ਵਿੱਚ ਸਵਾਗਤ ਹੈ। ਕਹੋ, ਕਿਸ ਤਰ੍ਹਾਂ ਆਉਣਾ ਹੋਇਆ? ਕਿਰਪਾ ਰਾਮ: ਦਾਤਾ ਜੀ, ਆਪ ਸਭ ਜਾਣਦੇ ਹੀ ਹੋ ਕਿ ਕਿਸ ਤਰ੍ਹਾਂ ਔਰੰਗਜ਼ੇਬ ਨੇ ਜ਼ੁਲਮਾਂ ਦੀ ਅੱਤ ਕੀਤੀ ਹੋਈ ਹੈ, ਪਰ ਫਿਰ ਵੀ ਕੁਝ ਸੰਖੇਪ ਹਾਲਾਤ ਆਪ ਜੀ ਨਾਲ ਸਾਂਝੇ ਕਰਨੇ ਜ਼ਰੂਰੀ ਹਨ। ਇਹ ਕਹਿ ਕਿਰਪਾ ਰਾਮ ਨੇ ਉਸ ਵਕਤ ਔਰੰਗਜ਼ੇਬ ਦੇ ਜ਼ੁਲਮਾਂ ਦੇ ਕੁਝ ਅਤਿ ਭਿਆਨਕ ਹਾਲਾਤ ਸਤਿਗੁਰ ਜੀ ਨੂੰ ਕਹਿ ਸੁਣਾਏ ਔਰ ਹੱਥ ਜੋੜ ਤਰਲਾ ਕਰਨ ਲੱਗਾ, ਹੇ ਦਾਤਾ ਜੀ, ਆਪ ਜੀ ਦੇ ਸਿਵਾ ਪੂਰੇ ਹਿੰਦ ਵਿੱਚ ਅਜਿਹਾ ਕੋਈ ਵੀ ਨਹੀਂ ਹੈ ਜੋ ਇਸ ਜ਼ਾਲਮ ਔਰੰਗਜ਼ੇਬ ਦੇ ਜ਼ੁਲਮਾਂ ਤੋਂ ਲੋਕਾਈ ਨੂੰ ਬਚਾ ਸਕੇ, ਇਸ ਜ਼ਿੱਲਤ ਭਰੇ ਨਰਕੀ ਜੀਵਨ ਤੋਂ ਸਾਨੂੰ ਨਿਜਾਤ ਦਿਵਾ ਸਕੇ, ਸਾਡੀਆਂ ਧੀਆਂ ਭੈਣਾਂ ਦੀ ਇੱਜ਼ਤ ਨੂੰ ਬਚਾ ਸਕੇ, ਸਾਡੇ ਧਰਮ ਦੀ ਰੱਖਿਆ ਕਰ ਸਕੇ। ਤਰਲਾ ਹੈ ਦਾਤਾ ਜੀ, ਸਾਨੂੰ ਆਪਣੀ ਸ਼ਰਨ ਬਖਸ਼ ਕੇ ਸ਼ਰਨ ਆਇਆਂ ਦੀ ਲਾਜ ਰੱਖ ਲਵੋ ਜੀ, ਸਾਡੀ ਬਾਂਹ ਫੜ ਲਵੋ ਜੀ। ਇਹ ਕਹਿੰਦੇ ਕਹਿੰਦੇ ਕਿਰਪਾ ਰਾਮ ਦਾ ਮਨ ਭਰ ਆਇਆ ਔਰ ਅੱਖਾਂ ਵਿੱਚੋਂ ਨੀਰ ਦੀ ਨਦੀ ਵਹਿ ਤੁਰੀ। ਸਤਿਗੁਰ ਜੀ: ਕਿਰਪਾ ਰਾਮ ਜੀ, ਹਾਲਾਤ ਸੱਚਮੁੱਚ ਹੀ ਅਤਿ ਦੁਖਦਾਈ ਔਰ ਅਸਹਿ ਹਨ। ਪਰ ਜੇ ਦੀਰਘ ਸੋਚ ਕਰੋ ਤਾਂ ਇਹਨਾਂ ਹਾਲਾਤਾਂ ਦੇ ਕਸੂਰਵਾਰ ਅਸੀਂ ਵੀ ਤਾਂ ਹਾਂ ਹੀ। 2 ਸਦੀਆਂ ਹੋ ਚੱਲੀਆਂ ਨੇ, ਗੁਰੂ ਨਾਨਕ ਚੀਖ-ਚੀਖ ਕੇ ਸਾਨੂੰ ਦੱਸ ਰਿਹਾ ਹੈ ਕਿ ਅਸੀਂ ਸੱਚੇ ਧਰਮ ਮਾਰਗ ਤੋਂ ਭਟਕ ਚੁੱਕੇ ਹਾਂ। ਫੋਕਟ ਧਰਮ ਕਰਮਾਂ ਨੇ ਸਾਨੂੰ ਅਸਲ ਧਰਮ ਮਾਰਗ ਤੋਂ ਕੋਸਾਂ ਦੂਰ ਕਰ ਦਿੱਤਾ ਹੈ। ਸਿਰਫ ਭੇਖ ਧਰਮ ਦਾ ਰਹਿ ਗਿਆ ਹੈ, ਪਰ ਅੰਦਰਲਾ ਬੁਰੀ ਤਰ੍ਹਾਂ ਸੜ ਗਲ ਚੁੱਕਾ ਹੈ, ਖੋਖਲਾ ਹੋ ਚੁੱਕਾ ਹੈ। ਜੇ ਆਪਾ ਚੀਨ ਕੇ, ਆਪਾ ਖੋਜ ਕੇ ਆਪਣੀ ਸਹੀ ਪਹਿਚਾਣ ਨਾ ਕੀਤੀ ਔਰ ਸੱਚੇ ਧਰਮ ਮਾਰਗ ਨੂੰ ਸਹੀ ਕਰਕੇ ਆਪਣੇ ਅਮਲੀ ਜੀਵਨ ਵਿੱਚ ਨਾ ਅਪਣਾਇਆ, ਤਾਂ ਸਮਝ ਲਵੋ ਕਿ ਅਸੀਂ ਇੱਕ ਜੜ੍ਹ ਵਿਹੂਣ ਬ੍ਰਿਖ ਦੀ ਤਰ੍ਹਾਂ ਹੀ ਹਾਂ। ਹਵਾ ਦਾ ਇੱਕ ਹਲਕਾ ਜਿਹਾ ਝੋਂਕਾ ਵੀ ਸਾਨੂੰ ਉਖਾੜ ਕੇ ਰੱਖ ਦੇਵੇਗਾ। ਪਰ ਅਸੀਂ ਗੁਰੂ ਨਾਨਕ ਦੀ ਇੱਕ ਨਾ ਸੁਣੀ। ਸਾਡੇ ਹੀ ਭਲੇ ਲਈ ਉਸ ਦੀ ਬਖਸ਼ੀ ਹੋਈ ਜੀਵਨ ਜੁਗਤ ਨੂੰ ਸਮਝਣ ਔਰ ਅਪਣਾਉਣ ਦੀ ਕਦੇ ਕੋਸ਼ਿਸ਼ ਨਾ ਕੀਤੀ। ਨਕਲੀ ਔਰ ਭੇਖੀ ਧਰਮੀ ਜੀਵਨ ਜਿਉਣ ਵਿੱਚ ਹੀ ਗਲਤਾਨ ਰਹੇ ਤੇ ਉਹੀ ਕੁਝ ਹੋਇਆ ਜਿਸ ਦੀ ਚੇਤਾਵਨੀ ਗੁਰੂ ਨਾਨਕ ਨੇ ਦਿੱਤੀ ਸੀ। ਹੁਣ ਇਹ ਜ਼ੁਲਮ ਦਾ ਤੂਫਾਨ ਹਿੰਦ ਵਾਸੀਆਂ ਨੂੰ ਆਪਣੇ ਪੈਰਾਂ ਹੇਠ ਰੋਲ ਰਿਹਾ ਹੈ। ਕਿਰਪਾ ਰਾਮ: ਦਾਤਾ ਜੀ, ਆਪ ਜੀ ਨਿਰੋਲ ਸੱਚ ਕਹਿ ਰਹੇ ਹੋ। ਆਪਣੇ ਪੈਰਾਂ ਤੇ ਕੁਹਾੜੀ ਅਸਾਂ ਆਪ ਹੀ ਮਾਰੀ ਹੈ। ਸਾਡੀਆਂ ਭੁੱਲਾਂ ਬਖਸ਼ ਲਵੋ ਜੀ। ਹੁਣ ਜਿਸ ਤਰ੍ਹਾਂ ਆਪ ਜੀ ਕਹੋਗੇ, ਉਸੇ ਤਰ੍ਹਾਂ ਕਰਾਂਗੇ। ਕਿਵੇਂ ਹੁਣ ਸਾਡੀ ਲਾਜ ਰੱਖੋ। ਅਜੇ ਇਹ ਗੱਲਬਾਤ ਹੋ ਹੀ ਰਹੀ ਸੀ ਕਿ ਸਾਹਿਬਜ਼ਾਦੇ ਦੀਵਾਨ ਵਿੱਚ ਆ ਗਏ। ਸਤਿਗੁਰੂ ਜੀ ਨੂੰ ਸੀਸ ਨਿਵਾ ਸਤਿਗੁਰੂ ਜੀ ਦੇ ਕੋਲ ਹੀ ਬੈਠ ਗਏ ਔਰ ਕਸ਼ਮੀਰੀ ਪੰਡਿਤਾਂ ਦੇ ਬੁੱਝੇ ਹੋਏ ਚਿਹਰੇ ਦੇਖ ਕੇ ਸਤਿਗੁਰੂ ਜੀ ਤੋਂ ਉਹਨਾਂ ਦੀ ਮੁਸ਼ਕਲ ਬਾਰੇ ਪੁੱਛਣ ਲੱਗੇ। ਜਦ ਸਾਰੇ ਹਾਲਾਤਾਂ ਬਾਰੇ ਸੁਣਿਆ, ਗੋਬਿੰਦ ਦਾ ਚਿਹਰਾ ਕਿਸੇ ਅਗੰਮੀ ਜਲਾਲ ਨਾਲ ਭਖ ਉੱਠਿਆ। ਅੱਖਾਂ ਵਿੱਚ ਇੱਕ ਅਜੀਬ ਜਿਹੀ ਲਾਲੀ ਆਈ ਔਰ ਗੁਰੂ ਪਿਤਾ ਜੀ ਤੋਂ ਹੱਥ ਜੋੜ ਪੁੱਛਣ ਲੱਗੇ, "ਫੇਰ ਦਾਤਾ ਜੀ, ਕੀ ਹੱਲ ਹੈ ਇਹਨਾਂ ਸੱਜਣਾਂ ਦੀ ਮੁਸ਼ਕਲ ਦਾ? ਸ਼ਰਨ ਆਇਆਂ ਦੀ ਲਾਜ ਪਾਲਣੀ ਬਿਰਦ ਹੈ ਗੁਰੂ ਨਾਨਕ ਦੇ ਘਰ ਦਾ।" ਸਤਿਗੁਰ ਜੀ ਨੈਣ ਮੁੰਦ ਕੇ ਔਰ ਕੁਝ ਦੇਰ ਸੋਚ ਕੇ, ਇਸ ਵਕਤ ਹਿੰਦ ਵਾਸੀਆਂ ਦੀ ਮੁਸ਼ਕਲ ਦਾ ਹੱਲ ਇੱਕ ਮਹਾਨ ਰੂਹਾਨੀ ਰੂਹ, ਇੱਕ ਰੱਬੀ ਆਤਮਾ ਮਹਾਂਪੁਰਖ ਦੇ ਸੀਸ ਦੀ ਕੁਰਬਾਨੀ ਮੰਗਦਾ ਹੈ।
ਜਦ ਇਹ ਸੁਣਿਆ ਤਾਂ ਗੋਬਿੰਦ ਦਾ ਰੂਪ ਹੋਰ ਜਲਾਲ ਨਾਲ ਭਖ ਉੱਠਿਆ, ਹੱਥ ਜੁੜ ਗਏ ਔਰ ਜ਼ੁਬਾਂ ਚੋਂ ਨਿਮਰਤਾ ਭਰਪੂਰ ਪਰ ਹਿਰਦੇ ਵੇਦਨੀ ਸੱਦ ਉੱਠੀ, ਦਾਤਾ ਜੀ, ਫਿਰ ਸੋਚ ਕਾਹਦੀ? ਆਪ ਜੀ ਨਾਲੋਂ ਮਹਾਨ ਰੂਹਾਨੀ ਰੂਹ, ਆਪ ਜੀ ਨਾਲੋਂ ਉੱਚੀ ਰੱਬੀ ਆਤਮਾ, ਆਪ ਜੀ ਨਾਲੋਂ ਵੱਡਾ ਮਹਾਂਪੁਰਖ ਕੋਈ ਹੋਰ ਇਸ ਪੂਰੇ ਬ੍ਰਹਿਮੰਡ ਵਿੱਚ ਨਹੀਂ ਹੈ। ਜਦ ਗੋਬਿੰਦ ਦਾ ਇਹ ਨਿਰਭੈ ਰੂਪ ਦੇਖਿਆ, ਮਾਨਵਤਾ ਦਾ ਦੁੱਖ ਹਰਨ ਵਾਲੀ ਉਸ ਦੀ ਇਹ ਤਸਵੀਰ ਦੇਖੀ, ਜਲਾਲ ਭਰਪੂਰ ਪਰ ਨਿਮਰਤਾ ਦੇ ਰੰਗ ਵਿੱਚ ਰੰਗੀ ਹੋਈ ਇਹ ਕਮਾਲ ਦੀ ਸ਼ਬਦਾਵਲੀ ਉਸ ਦੀ ਪਾਵਨ ਰਸਨਾ ਚੋਂ ਸੁਣੀ, ਸਭ ਦੰਗ ਰਹਿ ਗਏ ਔਰ ਇੱਕਦਮ ਛੰਨਾਟਾ ਛਾ ਗਿਆ। ਪਰ ਸਤਿਗੁਰ ਜੀ ਦਾ ਚਿਹਰਾ ਕਿਸੇ ਇਲਾਹੀ ਚਮਕ ਨਾਲ ਚਮਕਿਆ ਔਰ ਫੁੱਲ ਦੀ ਭਾਂਤੀ ਖਿੜ ਉੱਠਿਆ। ਲਬ ਮੁਸਕਰਾਏ, ਗੋਬਿੰਦ ਦੀਆਂ ਅੱਖਾਂ ਨਾਲ ਅੱਖਾਂ ਮਿਲੀਆਂ, ਕੋਈ ਰੱਬੀ ਇਸ਼ਾਰਾ ਹੋਇਆ ਔਰ ਸਤਿਗੁਰ ਜੀ ਦੀ ਰਸਨਾ ਪੁਕਾਰ ਉੱਠੀ, ਜਾਓ ਪਿਆਰਿਓ, ਔਰੰਗਜ਼ੇਬ ਨੂੰ ਕਹਿ ਦਿਓ ਕਿ ਅਸੀਂ ਸਭ ਗੁਰੂ ਨਾਨਕ ਦੀ ਸ਼ਰਨ ਵਿੱਚ ਹਾਂ। ਆਮ ਲੋਕਾਈ ਤੇ ਜ਼ੁਲਮ ਕਰਨਾ ਬੰਦ ਕਰ ਦੇਵੇ। ਜੇ ਗੁਰੂ ਤੇਗ ਬਹਾਦਰ ਇਸਲਾਮ ਕਬੂਲ ਕਰ ਲੈਣਗੇ, ਅਸੀਂ ਸਾਰੇ ਆਪਣੇ ਆਪ ਇਸਲਾਮ ਕਬੂਲ ਕਰ ਲਵਾਂਗੇ। ਇਹ ਸੁਣ ਕਿਰਪਾ ਰਾਮ ਸਮੇਤ ਸਾਰੇ ਹੀ ਕਸ਼ਮੀਰੀ ਪੰਡਿਤਾਂ ਦੇ ਚਿਹਰੇ ਖਿਲ ਉੱਠੇ। ਸ੍ਰੀ ਗੁਰੂ ਤੇਗ ਬਹਾਦਰ ਜੀ ਇੱਕ ਢਾਲ ਦੀ ਤਰ੍ਹਾਂ ਆਪਣੇ ਅੱਗੇ ਖੜ੍ਹੇ ਨਜ਼ਰੀਂ ਆਏ। ਸਭ ਸਤਿਗੁਰ ਜੀ ਦਾ ਧੰਨਵਾਦ ਕਰਦੇ ਵਿਦਾ ਹੋਏ। ਪਿਆਰਿਓ, ਇਹ ਪ੍ਰਸੰਗ ਇੱਥੇ ਸਮਾਪਤ ਹੁੰਦਾ ਹੈ। ਪਿਆਰਿਓ, ਗੁਰ ਇਤਿਹਾਸ ਨਾਲ ਸੰਬੰਧਿਤ Param Paras ਤੋਂ ਜਿੰਨੇ ਵੀ ਪ੍ਰਸੰਗ ਪੜ੍ਹੇ ਗਏ ਹਨ, ਉਹਨਾਂ ਸਾਰੇ ਪ੍ਰਸੰਗਾਂ ਨੂੰ ਪਲੇਲਿਸਟ ਵਿੱਚ ਪਾ ਦਿੱਤਾ ਗਿਆ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।